ਸਾਡੀ ਕੱਲ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਸਰਦਾਰ ਨਾਨਕ ਸਿੰਘ ਆਈਪੀਐਸ ਐਸਐਸਪੀ ਪਟਿਆਲਾ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਸਰਕਲ ਰਾਜਪੁਰਾ ਦੀਆਂ ਹਦਾਇਤਾਂ ਮੁਤਾਬਕ ਅਸੀਂ ਕਸਤਾ ਅਤੇ ਨਾਕੇ ਲਾਏ ਹੋਏ ਸੀ ਸਾਨੂੰ ਅੰਡਰ ਬ੍ਰਿਜ ਨਾਕੇ ਤੇ ਉਦੋਂ ਵੱਡੀ ਕਾਬਜ਼ਾਪੀ ਮਿਲੀ ਜਦੋਂ ਇੱਕ ਸੰਦੀਪ ਨਾਮ ਦਾ ਵਿਅਕਤੀ ਜਿਹੜਾ ਚੋਰੀ ਦਾ ਮੋਟਰਸਾਈਕਲ ਲੈ ਕੇ ਆ ਰਿਹਾ ਸੀਗਾ ਉਹ ਚੋਰੀ ਦੇ ਮੋਟਰਸਾਈਕਲ ਨੂੰ ਅਸੀਂ ਰੋਕਿਆ ਜਿਨ੍ਹਾਂ ਨੇ ਮੰਨਿਆ ਵੀ ਇਹ ਮੋਟਰਸਾਈਕਲ ਇਹਨੇ ਬਣਵਾੜੀ ਤੋਂ ਚੋਰੀ ਕੀਤਾ ਤੇ ਸਾਡੀ ਇਨਵੈਸਟੀਗੇਸ਼ਨ ਜੇ ਚੱਲ ਰਹੀ ਹੈ ਇਹ ਤੋਂ ਹੋਰ ਵੀ ਬਰਾਮਦਗੀ ਹੋਣ ਦੀ ਉਮੀਦ ਹੈ ਤੇ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਰਿਮਾਂਡ ਦੇ ਦੌਰਾਨ ਸਾਨੂੰ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਉਮੀਦ ਹੈਗੀ ਸਰ ਕੋਈ ਇਹਦੇ ਹੋਰ ਵੀ ਮਾਲ ਉਥਾਂ ਕੋਈ हां ओसी इन्वेस्टिगेशन ਕਰ ਰਹੇ ਆ ਜੀ ਰਿਮਾਂਡ ਲਵਾਂਗੇ ਰਿਮਾਂਡ ਦੇ ਮੁਤਾਬਕ ਦੇਖਾਂਗੇ ਹੋਰ ਵੀ ਕੁਸੇ ਤੋਂ ਮਿਲਿਆਗਾ ਇੱਕ ਮੋਟਰਸਾਈਕਲੇ ਤੋਂ ਮਿਲਿਆ ਜਿਹੜਾ ਮਾਨ ਦਾ ਇਹ ਹੋਰ ਵੀ ਕਈ ਜਗ੍ਹਾ ਮਤਲਬ ਕੈਮਰੇ ਵਗੈਰਾ ਜਿਹੜਿਆਂ ਤੇ ਫੋਟੋ ਆਇਆ ਹੋਊ ਸੀ ਸੰਗਾਲਾਂਗੇ ਉਸ ਤੋਂ ਬਾਅਦ ਦੇਖਾਂਗੇ ਕਿੱਥੇ ਕਿੱਥੇ ਇਹਨੇ ਵਾਰਦਾਤਾ ਕੀਤਾ ਹੈ ਸ਼ਹਿਰ ਵਾਸੀ ਨੂੰ ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀ ਨੂੰ ਇਹੀ ਕਹਿਣਾ ਚਾਹੁੰਦੇ ਆਂ ਜੀ ਅਸੀਂ ਵੀ ਨਯੁੱਧ ਨਸ਼ਾ ਅਬਰੁੱਧ ਚੱਲ ਰਿਹਾ ਜਿਹੜਾ ਵੀ ਤੁਹਾਡੇ ਏਰੀਏ ਦੇ ਵਿੱਚ ਕੋਈ ਨਸ਼ਾ ਕਰਦਾ ਜਾਂ ਵੇਚਦਾ ਉਹ ਸਾਨੂੰ ਇਨਫਾਰਮੇਸ਼ਨ ਦੋ ਤੁਹਾਡੀ ਇਨਫਾਰਮੇਸ਼ਨ ਜਿਹੜੀ ਦਿੱਤੀ ਹੋਈ ਬਿਲਕੁਲ ਗੁਪਤ ਰੱਖੀ ਜਾਊਗੀ ਜਿਹੜਾ ਕਿਸੇ ਦਾ ਬੱਚਾ ਕੋਈ ਨਸ਼ੇ ਕਰਦਾ ਜਿਹੜਾ ਭੈੜੀ ਸੰਗਤ ਦੇ ਵਿੱਚ ਪਿਆ ਹੋਇਆ ਉਹ ਸਾਡੇ ਕੋਲ ਲੈ ਕੇ ਆਉਣ ਅਸੀਂ ਬਿਲਕੁਲ ਫ੍ਰੀ ਉਹਦਾ ਇਲਾਜ ਕਰਾਵਾਂਗੇ ਤੇ ਕੋਈ ਉਹਦਾ ਪੈਸਾ ਨਹੀਂ ਲੱਗੂਗਾ ਕੋਈ ਉਹਦੀ ਇਨਕੁਆਰੀ ਕੋਈ ਕੁਝ ਉਹਨੂੰ ਕੋਈ ਕੁਝ ਨਹੀਂ ਕਹੂਗਾ ਸਾਡੀ ਜਿਹੜੇ ਕੋਈ ਸ਼ੱਕੀ ਵਿਅਕਤੀ ਘੁੰਮਦੇ ਹੈਗੇ ਆ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੈਂ ਸ਼ਹਿਰ ਬੱਚੇ ਨਹੀਂ ਸ਼ੱਕੀ ਵਿਅਕਤੀ ਇੰਨੇ ਤਾਂ ਕੋਈ ਨਹੀਂ ਘੁੰਮ ਰਹੇ ਜੀ ਆਪਾਂ ਕਿਸੇ ਨੂੰ ਸ਼ੱਕੀ ਨਹੀਂ ਕਹਿ ਸਕਦੇ ਜਿੰਨੇ ਕੋਈ ਮਹਾਰਿਕ ਨੂੰ ਆਪਾਂ ਰੋਕੇ ਚੈੱਕ ਕਰਦੇ ਆ ਉਹਦੇ ਮੋਟਰਸਾਈਕਲ ਦੇ ਕਾਗਜ਼ ਵਗੈਰਾ ਚੈੱਕ ਕਰਦੇ ਆ ਇਹੋ ਜਿਹਾ ਕੋਈ ਸ਼ੱਕੀ ਵਗੈਰਾ ਜਾਂ ਨਹੀਂ ਘੁੰਮ ਰਿਹਾ